ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰੱਬ ਦੇ ਘਰ देर ਜ਼ਰੂਰ ਹੁੰਦੀ ਹੈ ਪਰ ਹਨੇਰ ਨਹੀਂ ਹੁੰਦੀ ਸਦਾ ਸੱਚ ਸੱਚ ਰਹਿੰਦਾ ਝੂਠ ਝੂਠ ਰਹਿੰਦਾ ਜਿੰਦਾ ਜਮੀਰ ਤੇ ਅਣਖ ਦੇ ਮਾਲਕ ਉਹ ਸਦਾ ਆਪਣਾ ਜਮਹੂਰੀ ਢੰਗ ਨਾਲ ਉਹ ਆਪਣੇ ਵਿਰੋਧੀਆਂ ਤੋਂ ਆਪਣੇ ਦੁਸ਼ਮਣਾਂ ਤੋਂ ਹਸਾਬ-ਕਿਤਾਬ ਲੈਂਦੇ ਰਹਿੰਦੇ ਆ ਇਹ ਸਿੱਖ ਕੌਮ ਦੀ ਬਹੁਤ ਵੱਡੀ ਵਿਲੱਖਣ ਹੈ ਕੰਗਣਾ ਰਣੌਤ ਜਿਹੜੀ ਐਕਟਰਸ ਸੀਗੀ ਜਿਨੇ ਕਿਸਾਨੀ ਸੰਘਰਸ਼ ਦੇ ਵਿੱਚ ਕਿਸਾਨਾਂ ਦੇ ਵਿਰੁੱਧ ਬਹੁਤ ਕੂੜ ਪ੍ਰਚਾਰ ਕੀਤਾ ਤੇ ਮੋਦੀ ਨੇ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ ਸਾਡੀਆਂ ਮਾਮਾਂ ਸਾਡੀਆਂ ਧੀਆਂ ਸਾਡੀਆਂ ਭੈਣਾਂ ਨੂੰ ਸੜਕਾਂ ਤੇ ਬਿਠਾਤਾ 750 ਕਿਸਾਨਾਂ ਦੀਆਂ ਜਾਨਾਂ ਲੈ ਲੀਆਂ ਤੇ ਕੰਗਣਾ ਰੌਤ ਕਿਸਾਨਾਂ ਦੇ ਵਿਰੁੱਧ ਬੋਲਦੀ ਰਹੀ ਕਿਸਾਨਾਂ ਦੀ ਐਜੀਟੇਸ਼ਨ ਦੇ ਵਿਰੁੱਧ ਬੋਲਦੀ ਰਹੀ ਤੇ ਮੋਦੀ ਦੇ ਪੈਰ ਚ ਪੈਰ ਧਰਦੀ ਰਹੀ ਇਥੋਂ ਤੱਕ ਜਿਹੜੀਆਂ ਕਿਸਾਨੀ ਸੰਘਰਸ਼ੜੀਆਂ ਮਾਵਾਂ ਬੈਠੀਆਂ ਸੀ ਉਹਨਾਂ ਨੂੰ ਇਹ ਕਹਿੰਦੀ ਰਹੀ ਕਿ 100-100 ਰੁਪਏ ਤੇ ਦਿਹਾੜੀ ਤੇ ਲੈਂਦੀਆਂ ਸਾਡੀਆਂ ਮਾਮਾ ਨੂੰ ਦਿਹਾੜੀਦਾਰ ਦੱਸਿਆ ਤੇ ਕਿਰਤ ਕਰਨੀ ਕੋਈ ਮਾੜੀ ਗੱਲ ਨਹੀਂ ਹੁੰਦੀ ਜਦੋਂ ਕਿਰਤ ਦਾ ਸਿਕਾਰ ਹੀ ਸਕਦੇ ਆ ਪਰ ਕੰਗਣਾ ਰੌਤ ਸਦਾ ਹੀ ਕਿਸਾਨੀ ਵਿਰੁੱਧ ਬੋਲਦੀ ਰਹੀ ਕਿਸਾਨੀ ਦੇ ਹਮਾਇਤੀਆਂ ਵਿਰੁੱਧ ਬੋਲਦੀ ਰਹੀ ਇਹਦਾ ਬੜਾ ਵਿਰੁੱਧ ਹੋਇਆ ਇਥੋਂ ਤੱਕ ਕਿ ਕੰਗਣਾ ਰੌਤ ਜਦੋਂ ਮੈਂ ਸਭ ਤੋਂ ਪਹਿਲਾਂ ਟਰੈਕਟਰ ਲੈ ਕੇ ਦਿੱਲੀ ਚ ਕਿਸਾਨੀ ਸੰਘਰਸ਼ੇ ਚ ਪਹੁੰਚੇ ਕੰਗਣਾ ਰੌਤ ਨੇ ਕਿਹਾ ਕਿ ਜਸਕਰਨ ਸਿੰਘ ਕਾਨ ਸਿੰਘ ਵਾਲੇ ਦਾ ਗਾਲ ਕੱਟ ਦੇਣਾ ਚਾਹੀਦਾ ਇਹੋ ਜਿਹੇ ਬੰਦਿਆਂ ਦਾ ਇਹ ਮੇਰੀ ਗੱਲ ਕੱਟਣ ਦੀ ਗੱਲ ਕੀਤੀ ਤੇ ਮੈਂ じゃ ਬੀਬੀ ਕਿ ਤੈਨੂੰ ਅਧਿਕਾਰ ਹੈ ਤੂੰ ਗੱਲ ਕੱਟ ਦੇ ਮੇਰਾ ਜਦੋਂ ਮਰਜ਼ੀ ਕੱਟੇ ਤੇਰੇ ਕੋਲ ਰਾਈਟ ਹੈ ਪਰ ਉਦੋਂ ਨਾ ਤਾਂ ਸੁਪਰੀਮ ਕੋਰਟ ਬੋਲੀ ਨਾ ਹਾਈ ਕੋਰਟ ਬੋਲੀ ਗੱਲ ਕੱਟਣਾ ਵੀ ਉਹ ਤੋਂ ਬਹੁਤ ਵੱਡਾ ਜੁਰਮ ਹੁੰਦਾ ਇਹਦਾ ਮਤਲਬ ਇਹਦੇ ਤੇ 307 ਦਾ ਉਸ ਵੇਲੇ ਪਰਚਾ ਬਣਦਾ ਸੀ ਕਿਉਂਕਿ ਜਦੋਂ ਇਹਨੇ ਸਟੇਟਮੈਂਟ ਦਿੱਤੀ ਸੀ ਕਿ ਗੱਲ ਕੱਟ ਦਿਓ ਤੇ ਜੇ ਫਰਜ਼ ਕਰੋ ਇਛਾ ਕਰਕੇ ਇਹ ਗੱਲ ਕੋਈ ਕੱਟ ਵੀ ਹੁੰਦਾ ਜੀ ਦਾ ਮੈਨੂੰ ਕੋਈ ਡਰ ਨਹੀਂ ਹੈ ਤੇ ਫਿਰ ਅੱਜ ਸੀਆਈਐਸਐਫ ਦੀ ਕੁਲਵਿੰਦਰ ਕੌਰ ਜਿਹੜੀ ਸਾਡੀ ਯੋਧੀ ਧੀ ਹੈ ਉਹਨੇ ਅੱਜ 에어ਪੋਰਟ ਤੇ ਐਮਪੀ ਬਣ ਤੋਂ ਬਾਅਦ ਇਹ ਐਕਟਰ ਬਣੀ ਸੀ ਉਹ ਐਮਪੀ ਬਣੀ ਹੈ ਮੰਡੀ ਤੋਂ ਐਮਪੀ ਬਣ ਤੋਂ ਬਾਅਦ ਸਾਡੀ ਧੀ ਨੇ ਥੱਪੜ ਮਾਰ ਕੇ ਅੱਖ ਦਾ ਸਬੂਤ ਦਿੱਤਾ ਹੈ ਅਜੇ ਮੈਨੂੰ ਲੱਗਦਾ ਇੱਕ ਥੱਪੜ ਮਾਰਿਆ ਹੈ ਇਹਦੇ ਥੱਪੜ ਦੋ ਤਿੰਨ ਜਣਨੇ ਚਾਹੀਦੇ ਸੀ ਇਹਨੂੰ ਖੱਲੇ ਲੰਮੀ ਵੀ ਪਾ ਲੈਣਾ ਚਾਹੀਦਾ ਸੀ ਇਸ ਕਰਕੇ ਇਹ ਜੀ ਸਾਡੀਆਂ ਮਾਵਾਂ ਦੇ ਵਿਰੁੱਧ ਬੋਲਦੀ ਰਹੀ ਹੈ ਸਾਡੇ ਕਿਸਾਨਾਂ ਦੇ ਵਿਰੁੱਧ ਬੋਲਦੀ ਹੈ ਉਹ ਤਾਂ ਬੜਾ ਵੱਡਾ ਹਕਾਮਾ ਹੋ ਗਿਆ ਕੇ ਇਹਦੇ ਥੱਪੜ ਮਾਰਦਾ ਜੀ ਥੱਪੜ ਮਾਰਦਾ ਥੱਪੜ ਮਾਰਦਾ ਥੱਪੜ ਉਹਦੇ ਵੱਜਦੇ ਆ ਜਿਹੜਾ ਥੱਪੜ ਖਾਣ ਦੇ ਲਾਇਕ ਹੋਵੇ ਇਸ ਕਰਕੇ ਇਹ ਜੀ ਕਿਸਾਨਾਂ ਦੇ ਵਿਰੁੱਧ ਬੋਲੀ ਹੈ ਤਾਂ ਹੀ ਥੱਪੜ ਵੱਜਿਆ ਨਾ ਤੇ ਜੇ ਕਿਸਾਨਾਂ ਦੇ ਵਿਰੁੱਧ ਨਾ ਬੋਲਦੀ ਸਾਡੀ ਕੁਲਵਿੰਦਰ ਕੌਰ ਨੇ ਕੀ ਕਹਿਣਾ ਸੀ ਉਹ ਤਾਂ ਬੜੀ ਵਧੀਆ ਇਮਾਨਦਾਰੀ ਨਾਲ ਡਿਊਟੀ ਕਰ ਰਹੀ ਹੈ ਤੇ ਬਹੁਤ ਵਧੀਆ ਉਹ ਕੋਈ ਉਥੇ 에ਰਪੋਰਟ ਤੇ ਸ਼ਿਕਾਇਤ ਹੀ ਨਹੀਂ ਕੀਤੀ ਇਸ ਕਰਕੇ ਇਹ ਭਾਈ ਬੀਬੀ ਕੁਲਵਿੰਦਰ ਕੌਰ ਨੇ ਉਹਦੇ ਤੇ ਥੱਪੜ ਮਾਰ ਕੇ ਇੱਕ ਅਣਖ ਗੈਰ ਤੇ ਜਿੰਦਾ ਜਮੀਰ ਦਾ ਸਬੂਤ ਦਿੱਤਾ ਜਿੰਦਾ ਜਮੀਰ ਦੇ ਜਿਹੜੇ ਮਾਲਕ ਹੈ ਇਹ ਹਿਸਾਬ ਕਿਤਾਬ ਲੈਂਦੇ ਰਹਿੰਦੇ ਆ ਮੈਂ ਫੇਰ ਵੀ ਹੁਣ ਕਹਿਣਾ ਚਾਹਣਾ ਕਿ ਭਾਈ ਤੁਸੀਂ ਸਿੱਖ ਕੌਮ ਆ ਜਿਹੜੀ ਉਹ ਕਦੇ ਨਾ ਜ਼ਬਰ ਸਹਿੰਦੀ ਆ ਨਾ ਕਰਦੀ ਆ ਇਸ ਕਰਕੇ ਮੈਂ ਬੀਬਕੰਗਨਾ ਰੌਤ ਨੂੰ ਕਹਿਣਾ ਹੈ ਕਿ ਜਿਹੜਾ ਤੇਰੇ ਥੱਪੜ ਮਾਰਿਆ ਤੂੰ ਸਬਰ ਨਾਲ ਨਾ ਇਹ ਥੱਪੜ ਨੂੰ ਪ੍ਰਵਾਨ ਕਰਕੇ ਤੇ ਹੁਣ ਕਿਸਾਨ ਜਗਤ ਤੋਂ ਮਾਫੀ ਮੰਗ ਲਾ ਜਿਹੜੀਆਂ ਸਾਡੀਆਂ ਮਾਵਾਂ ਨੂੰ ਕਹਾਂ ਸੀ ਨਾ 10 100 ਰੁਪਏ ਦਿਹਾੜੀ ਤੇ ਹੁਣ ਤੈਨੂੰ ਪਾਪੀ ਮੰਗਣੀ ਚਾਹੀਦੀ ਹੈ ਜੇ ਤੂੰ ਇੱਥੇ ਨਹੀਂ ਮੰਗਣੀ ਤੇ ਪਾਰਲੀਮੈਂਟ 'ਚ ਦੀ ਮਾਫੀ ਮੰਗ ਕਿ ਇਹ ਮੈਂ ਜਿਹੜਾ ਕਿਸਾਨਾਂ ਦੇ ਵਿਰੁੱਧ ਬੋਲਿਆ ਉਹਨੇ ਦੇ ਮਾਵਾਂ ਦੇ ਵਿਰੁੱਧ ਬੋਲਿਆ ਉਹਦਾ ਖਮਿਆਜਾ ਮੈਨੂੰ ਭੁਗਤਣਾ ਪਿਆ ਰਿਹਾ ਇਸ ਕਰਕੇ ਜਮਹੂਰੀਅਤ ਦੇ ਵਿੱਚ ਸਾਡੀ ਬੀਬੀ ਕੁਲਵਿੰਦਰ ਕੌਰ ਨੇ ਨਾ ਤਾਂ ਉਹਦੇ ਰੋੜਾ ਮਾਰਿਆ ਤੇ ਨਾ ਉਹਦੇ ਕੋਈ ਐਸੀ ਗੱਲ ਕੀਤੀ ਆ ਉਸਨੇ ਥੱਪੜ ਮਾਰ ਕੇ ਆਪਣੀ ਅੱਖ ਤੇ ਗੈਰ ਦਾ ਸਮੋਦ ਦਿੱਤਾ ਇਸ ਕਰਕੇ ਹੁਣ ਸੋਚ ਲੈਣਾ ਚਾਹੀਦਾ ਕਿਸਾਨਾਂ ਦੇ ਵਿਰੁੱਧ ਪਾਈ ਇਹੋ ਜੀਆਂ ਜਲੀਲ ਸ਼ਬਦ ਨਾ ਬੋਲੋ ਜਿੰਨਾਂ ਜਿੰਨਾਂ ਨੇ ਵੀ ਕਿਸਾਨਾਂ ਦੇ ਵਿਰੁੱਧ ਬੋਲਿਆ ਉਹ ਪਵਾ ਲੀਡਰ ਹੋਣ ਉਹ ਪਵਾ ਕੋਈ ਐਕਟਰਾਂ ਦੇ ਵਿੱਚੋਂ ਹੋਵੇ ਉਹ ਪਵਾ ਸੁਧਾਰਕਨ ਹੋਵੇ ਇਸੇ ਤਰੀਕੇ ਜਿਵੇਂ ਸਿੱਖ ਕੌਮ ਦੇ ਵਿਰੁੱਧ ਜੀ ਨੇ ਬੋਲਿਆ ਸੇਕੋਂ ਨੂੰ ਜਲੀਲ ਕੀਤਾ ਸਾਡੇ ਨੌਜਵਾਨਾਂ ਤੇ ਜ਼ੁਲਮ ਕੀਤੇ ਐ ਤੇ ਸਾਡੀ ਗੁਰੂ ਸੰਸਾ ਦੀ ਬੇਇੱਜ਼ਤੀ ਕੀਤੀ ਤੇ ਕਰਾਈ ਐ ਉਹਨਾਂ ਨੂੰ ਵੀ ਭਾਈ ਮਾਫੀਆਂ ਮੰਗਣੀਆਂ ਚਾਹੀਦੀਆਂ ਇਸ ਕਰਕੇ ਮੈਂ ਭਾਈ ਭਾਈ ਕੁਲਵਿੰਦ ਦੀਪਾ ਕੁਲਵਿੰਦਰ ਕੌਰ ਨੂੰ ਵਧਾਈਆਂ ਦਿੰਦਾ ਸ਼ੇਰਨੀ ਧੀਏ ਤੇ ਮੈਂ ਇਹ ਵੀ ਤੁਹਾਨੂੰ ਕਹਿਣਾ ਚਾਹਣਾ ਸ਼ੇਰਨੀ ਧੀਏ ਸ਼ੇਰ ਤਰ੍ਹਾਂ ਕੱਝੀਆਂ ਤੂੰ ਸ਼ੇਰ ਤਰ੍ਹਾਂ ਅੱਜ ਸਵਾਦ ਲਿਆ ਤਾ ਤੂੰ ਜਿੱਥੇ ਕਿਸਾਨੀ ਦਾ ਸਿਰ ਉੱਚਾ ਕੀਤਾ ਉੱਥੇ ਸਾਡੀ ਸਿਕੋਂ ਦਾ ਵੀ ਸਿਰ ਉੱਚਾ ਕੀਤਾ ਤਨ ਤੇਰੇ ਮਾਤਾ ਤਨ ਤੇਰੇ ਪਿਤਾ ਤਨ ਤੇਰੇ ਭਰਾ ਅਸੀਂ ਭਾਈ ਤੇਰੇ ਭਰਾਵਾਂ ਵਰਗੇ ਹੀ ਆ ਅਸੀਂ ਵੀ ਤੇਰਾ ਸਰਮਾਇਆ ਹੈ ਅਸੀਂ ਤੇਰੇ ਨਾਲ ਚਟਾਨ ਵਾਂ ਖੜੇ ਆ ਤੇ ਮੈਂ ਅਧਿਕਾਰੀਆਂ ਨੂੰ ਕਹਿਣਾ ਤੇ ਪਈਏ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ ਤੇ ਇਸ ਕਰਕੇ ਉਹਨੇ ਆਪਣੀ ਜਿਹੜੀ ਰੀਜੈਂਟਮੈਂਟ ਦਿੱਤੀ ਹੈ ਇਸ ਕਰਕੇ ਸਭ ਤੋਂ ਪਹਿਲਾਂ ਕਿਹਨੇ ਸਭ ਤੋਂ ਪਹਿਲਾਂ ਦੋਸ਼ੀ ਹੈਗੀ ਆ ਕੰਗਨਰ ਰੌਤ ਕੰਗਨਰ ਰੌਤ ਜੀ ਐਸ ਤਰੀਕੇ ਕਿਸਾਨਾਂ ਦੇ ਵਿਰੁੱਧ ਬੋਲੀ ਸਾਡੇ ਮਾਵਾ ਦੇ ਵਿਰੁੱਧ ਬੋਲੀ ਸਾਡੀਆਂ ਧੀਆਂ ਦੇ ਵਿਰੁੱਧ ਬੋਲੀ ਤੇ ਫੇਰ ਭਾਈ ਤੇ ਭਾਈ ਉਹਨੂੰ ਸ਼ਾਬਾਸ਼ ਦਿੰਨੇ ਆ ਤੇ ਫੇਰ ਮੈਂ ਸਿੱਖ ਕੌਮ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ ਕਹਿਣਾ ਹੈ ਕਿ ਤੁਰੰਤ ਭਾਈ ਕਿਸਾਨ ਜਥੇਬੰਦੀਓ ਜਿੰਨੀਆਂ 32 ਦੀਆਂ 32 ਜੰਦੀਆਂ ਐਸ ਕੇ ਐਮ ਕਿ ਅਸੀਂ ਕਿਸਾਨ ਯੂਨੀਅਨ ਅੰਮ੍ਰਿਤਸਰ ਉਹਦੇ ਨਾਲ ਖੜ ਗਈਆਂ ਐ ਤੈ ਤੁਸੀਂ ਵੀ ਭਾਈ ਕਿਸਾਨ ਯੂਨੀਅਨ ਸਾਰੇ ਉਹਦੇ ਨਾਲ ਖੜਜੋ ਜੇ ਕੋਈ ਭਾਈ ਬੀਬੀ ਕੁਲਵਿੰਦਰ ਕੌਰ ਦੇ ਉੱਤੇ ਕੋਈ ਐਕਸ਼ਨ ਕਰਦੇ ਆ ਕਿ ਅਸੀਂ ਚਟਾਨ ਵਾਂਗ ਉਹਦੇ ਨਾਲ ਖੜੇ ਆ ਤੇ ਖੜੇ ਰਵਾਂਗੇ ਇਸ ਕਰਕੇ ਆਉਣ ਆਲੀਆਂ ਨਸਲਾਂ ਨੂੰ ਇਹੋ ਜਿਹਾ ਸਭ ਕੁ ਮਿਲ ਜੂ ਤੇ ਜੇ ਭਾਈ ਸਾਡੇ ਸਿੰਘ ਇਸ ਗੱਲ ਦਾ ਬਦਲਾ ਲੈ ਸਕਦੇ ਆ ਤੇ ਭਾਈ ਮਾਤਾ ਭਾਗੋ ਦਾ ਰੂਪ ਧਾਰ ਕੇ ਆ ਗਈ ਹੈ ਕੌਣ ਆਈ ਹੈ ਬੀਬੀ ਕੁਲਵਿੰਦਰ ਕੌਰ ਉਹਦੇ ਅੰਦਰ ਵੀ ਉਹਦੇ ਰਗਾਂ ਚ ਖੂਨ ਕੀ ਦਾ ਹੈ ਗੁਰੂ ਗੋਬਿੰਦ ਸਿੰਘ ਦਾ ਖੂਨ ਹੈ ਇਸ ਕਰਕੇ ਉਹ ਖੋਣ ਨੇ ਜਵਾਲਾ ਮਾਰਿਆ ਤੇ ਉਹਨੇ ਭਾਈ ਆਪਣਾ ਬਦਲਾ ਲੈ ਲਿਆ ਤੇ ਅੱਜ ਮੇਰੇ ਅੰਦਰ ਤਾਂ ਬਹੁਤ ਖੁਸ਼ੀ ਹੈ ਖੁਸ਼ੀ ਦੀ ਲਹਿਰ ਦੌੜ ਗਈ ਹੈ ਪੂਰੇ ਸਿੱਖ ਜਗਤ ਵਿੱਚ ਕਾਮ ਵਿੱਚ ਕਿ ਇਹ ਬੀਬੀ ਨੇ ਇੱਕ ਐਕਟਰ ਨਹੀਂ ਐਮਪੀ ਬਣਨ ਤੋਂ ਬਾਅਦ ਵੀ ਦੱਸਦਾ ਹੈ ਕਿ ਭਾਈ ਸਿੱਖ ਕੰਮ ਕਰੇ ਭੁੱਲਦੀ ਨਹੀਂ ਨੈਵਰ ਫੋਰਗੇਟ ਕਦੇ ਨਹੀਂ ਭੁੱਲਦੀ ਇਹ ਯਾਦ ਰੱਖਦੀ ਹੈ ਤੇ ਇਸ ਕਰਕੇ ਇਹਨੂੰ ਹੁਣ ਪ੍ਰੋਨਤਾ ਦੁਆਰਾ ਮਾਫੀ ਮੰਗ ਲੈਣੀ ਚਾਹੀਦੀ ਹੈ ਤੇ ਆਪਣੀ ਕੁਲਵਿੰਦਰ ਕੌਰ ਨੂੰ ਸਾਰਿਆਂ ਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ ਤੇ ਸਾਈ ਭਾਈ ਸਾਰੇ ਤਖਤਾ ਦੇ ਜਥੇਦਾਰ ਤੇ ਅਸੀਂ ਸ਼ਾਬਾਸ਼ ਦੇਵਾਂਗੇ ਕੁਲਵਿੰਦਰ ਕੌਰ ਨੂੰ ਭਾਈ ਉਹਨੂੰ ਸਨਮਾਨਤ ਵੀ ਕਰਕੇ ਆਵਾਂਗੇ ਉਹਦੇ ਤੇ ਭਾਈ ਜਾਵਾਂਗੇ ਉਹਦੇ ਪਰਿਵਾਰ ਨੂੰ ਵੀ ਸਨਮਾਨਤ ਕਰਾਂਗੇ ਇਹਨੂੰ ਸਨਮਾਨਤ ਕਰਾਂਗੇ ਛੇਰਨੀਆ ਧੀਏ ਤੂੰ ਮੁੱਲ ਮੋੜਤਾ ਕੌਮ ਦਾ ਤੇ ਕਿਸਾਨੀ ਦੀ ਰੱਖਖਾਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ